ਸਵੇਰ ਦੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਕੱਲ੍ਹ ਰੁਕੇ ਸੀਗੇ ਧਾਂਗਰ। ਧਾਂਗਰ ਪੈਟਰੋਲ ਪੰਪ ਹੈਗਾ ਤੇ ਪੈਟਰੋਲ ਪੰਪ ਵਾਲਿਆਂ ਨੇ ਆਹ ਛੋਟੀ ਜਿਹੀ ਜਗ੍ਹਾ ਦਿੱਤੀ, ਇੱਥੇ ਇਹਨਾਂ ਦੇ ਕਮਰੇ ਵਗੈਰਾ ਬਣੇ ਹੋਏ ਆ ਰਹਿਣ ਨੂੰ ਬਾਈਆਂ ਦੇ। ਤੇ ਇੱਥੇ ਅਸੀਂ ਆਪਣਾ ਟੈਂਟ ਲਾ ਲਿਆ ਸੀਗਾ। ਇੱਥੇ ਫਿਰ ਰਾਤ ਆਪਾਂ ਕੱਟੀ ਤੇ ਰਾਤ ਰੋਟੀਆਂ ਵਗੈਰਾ ਪਕਾਈਆਂ ਸੀਗੀਆਂ ਤੇ ਹੁਣ ਚਾਹ ਧਰੀ ਹੈ, ਚਾਹ ਪੀ ਕੇ ਅੱਗੇ ਵਧਾਂਗੇ। ਕੁਛ ਰਾਤ ਵਾਲੀਆਂ ਰੋਟੀਆਂ ਪਈਆਂ ਆਪਣੀਆਂ ਬੇਹੀਆਂ ਬੇਹੀਆਂ ਰੋਟੀਆਂ ਵਧੀਆ ਰਹਿੰਦੀਆਂ ਖਾਣ 'ਚ, ਤੇ ਉਹ ਖਾ ਕੇ ਅੱਜ ਜਾਵਾਂਗੇ ਹਿਸਾਰ ਵੱਲ। ਹਿਸਾਰ ਹੈਗਾ ਇੱਥੋਂ 43 ਕਿਲੋਮੀਟਰ ਦੇ ਨੇੜੇ ਤੇੜੇ। ਬਾਕੀ ਇੱਕ ਹੋਰ ਬਾਈ ਕਈ ਕਮੈਂਟ ਕਰ ਰਹੇ ਆ ਕਿ ਬਾਈ ਵੀਡੀਓਆਂ ਕਾਲੀਆਂ ਜਿਹੀਆਂ ਆ ਰਹੀਆਂ ਤੇਰੀਆਂ, ਤੇ ਬਈ ਉਹ ਥੋੜ੍ਹੀ ਹਜੇ ਹੈਗੀ ਆ ਦਿੱਕਤ, ਜਿਹੜੀ ਆਪਣਾ ਕੈਮਰਾ ਗਾ ਇਹਦੀ ਡਿਸਪਲੇ ਚੱਲਦੀ ਨਹੀਂ ਗੀ, ਤਾਂ ਕਰਕੇ ਉਹ ਸੈੱਟ ਨਹੀਂ ਹੁੰਦਾ ਐਕਸਪੋਜ਼ਰ ਵਗੈਰਾ ਇਹਦੇ 'ਚ, ਸ਼ਟਰ ਸਪੀਡ ਵਗੈਰਾ। ਫਿਰ ਤਾਂ ਕਰਕੇ ਆਟੋ 'ਚ ਹੀ ਸਾਰੇ ਮੈਂ ਆਹ ਵੀਡੀਓਗ੍ਰਾਫੀ ਕਰਦਾ। ਕਦੇ ਜਦੋਂ ਮੰਨ ਲਓ ਇੱਧਰ ਨੂੰ ਕਰਦੇ ਆ ਸਨਲਾਈਟ ਕੰਨੀ, ਉਦੋਂ ਕਾਲੀ ਜਿਹੀ ਕਰ ਦਿੰਦਾ ਇਹ ਵੀਡੀਓ। ਚਲੋ ਕੋਈ ਨਹੀਂ, ਅੱਗੇ ਤੋਂ ਧਿਆਨ ਰੱਖਾਂਗੇ, ਦੇਖ ਕੇ ਜੇ ਬਣਾ ਲਿਆ ਕਰਾਂਗੇ ਮਾੜੀ ਦੁਬਾਰੇ ਸਟਾਰਟ ਕਰਕੇ ਇੱਧਰ ਦੀ। ਤੇ ਬਾਕੀ ਇੱਧਰ ਤਾਂ ਆਏ ਹੀ ਕਰੂਗਾ, ਸਨਲਾਈਟ ਕੰਨੀ ਕਾਲੀ ਹੀ ਆਇਆ ਕਰੂ ਇਹਦੇ 'ਚ। ਅੱਗੇ ਤੋਂ ਫਿਰ ਐਂਗਲ ਦਾ ਧਿਆਨ ਰੱਖ ਲਾਂਗੇ, ਹੋਰ ਤਾਂ ਕੀ ਕਰ ਸਕਦੇ ਹਾਂ। ਐਸ ਐਂਗਲ 'ਚ ਸ਼ੂਟ ਕਰ ਲਿਆ ਕਰਾਂਗੇ ਇੱਧਰ ਨੂੰ। ਤੇ ਚਲੋ ਫਿਰ ਪੀ ਕੇ ਚਾਹ ਕਰਦੇ ਹਾਂ ਇਹਦਾ ਆਪਣਾ ਸਫ਼ਰ ਤੈਅ। ਫਰੈਸ਼ ਹੋ ਕੇ ਤੇ ਹੁਣ ਰੋਟੀ ਛਕ ਰਹੇ ਹਾਂ, ਚਾਹ ਪੀ ਲਈ ਸੀਗੀ ਅਸੀਂ, ਦਾਲ ਪਈ ਆ ਰਾਤ ਵਾਲੀ ਤੇ ਰਾਤ ਵਾਲੀਆਂ ਪਈਆਂ ਰੋਟੀਆਂ। ਘੈਂਟ ਆ ਕੰਮ, ਵਧੀਆ ਲੱਗਦੀਆਂ ਰਾਤ ਵਾਲੀਆਂ ਰੋਟੀਆਂ। ਵਧੀਆ ਲੱਗਦੀਆਂ।
ਆਇਆ ਪਿਆ ਹੋਇਆ।
ਤੇ ਖਾ ਕੇ ਰੋਟੀਆਂ ਵਧਾਂਗੇ ਅੱਗੇ ਨੂੰ। ਟੈਂਟ ਵਗੈਰਾ ਅਸੀਂ ਬਸ ਇਕੱਠਾ ਹੀ ਕਰਨਾ ਮਾੜਾ ਜਿਹਾ, ਬਾਕੀ ਇਹ ਸਮਾਨ ਸਾਰਾ ਪੈਕ ਆ, ਉਹ ਉਧਰ ਧਰਿਆ ਪਿਆ ਪਰਾਂ। ਤੇ ਪੈਟਰੋਲ ਪੰਪ ਵਾਲਿਆਂ ਦੀ ਜਗ੍ਹਾ ਜੀ ਆਹ ਥੋੜ੍ਹੀ ਇੱਧਰ ਪੰਪ ਰਹਿ ਗਿਆ, ਦਿਖਾਉਣੇ ਆ ਤੁਹਾਨੂੰ, ਚੱਲਦੇ ਆ ਬਾਹਰ ਨੂੰ ਬਸ।
ਬਾਕੀ ਬੁਖਾਰ ਜਿਹਾ ਹੋ ਗਿਆ ਸੀ ਤਾਂ ਕਰਕੇ ਲੇਟ ਅੱਜ।
ਬਸ ਹਜੇ ਸਟਾਰਟਿੰਗ ਹੀ ਸਾਡੀ, 5 ਕੁ ਦਿਨ ਹੋਏ ਆ ਜੀ। ਹੌਲੀ ਹੌਲੀ ਸੈਟਿੰਗ ਜੀ ਬਹਿ ਜੂਗੀ ਵਧੀਆ, ਮਤਲਬ ਬਾਡੀ ਜੀ ਢਲ ਜੂਗੀ ਸਾਈਕਲਿੰਗ ਦੇ ਹਿਸਾਬ ਜੇ ਨਾਲ। ਹੁਣ ਵਾਹਵਾ ਟਾਈਮ ਬਾਅਦ ਸਾਈਕਲ ਜਿਹਾ ਚਲਾਇਆ, 2-3 ਮਹੀਨੇ ਘਰੇ ਹੀ ਸੀਗਾ।
ਤੇ ਬਾਕੀ ਘਰੇ ਰਹਿ ਰਹਿ ਬਈ ਅਸੀਂ ਰਿਗਲ ਹੋ ਗਏ ਸੀਗੇ, ਤਾਂ ਕਰਕੇ ਹੁਣ ਇੱਕ ਦੋ ਦਿਨਾਂ ਤੱਕ ਕਰਦੇ ਆ ਤੁਹਾਡੀ ਵੀ ਉਹ ਜਿਹੜੀ ਆ ਤੁਸੀਂ ਕਹਿੰਦੇ ਹੋ ਵੀ 6-7 ਵਜੇ ਨਿਕਲ ਜਾ ਕਰੋ, ਉਹ ਵੀ ਹੱਲ ਕਰਦੇ ਆ ਤੁਹਾਡਾ।
ਚਲੋ ਸਵੇਰੇ ਚੱਲਿਆ ਕਰਾਂਗੇ, ਬਸ ਕੋਸ਼ਿਸ਼ ਕਰਦੇ ਹਾਂ ਕੱਲ੍ਹ ਨੂੰ ਸਵੇਰੇ ਚੱਲ ਸਕੀਏ ਸਦੇ।
ਲਓ ਜੀ, ਪੈਕਿੰਗ ਵਗੈਰਾ ਕਰ ਲਈ ਆਪਾਂ ਤੇ ਹੁਣ ਵੱਧਦੇ ਹਾਂ ਅੱਗੇ ਨੂੰ। ਟਾਈਮ ਕਾਫੀ ਹੋ ਗਿਆ ਭਾਂਡੇ ਭੁੰਡੇ ਧੋਂਦਿਆਂ ਨੂੰ, ਸਮਾਂ ਲੱਗ ਹੀ ਜਾਂਦਾ। ਚਲੋ ਕੋਈ ਨਾ, ਬਾਕੀ ਪਹੁੰਚਦੇ ਹਾਂ ਅੱਜ ਹਿਸਾਰ। ਅੱਜ ਸਫ਼ਰ ਮਾੜਾ ਜਿਹਾ ਖਿੱਚਾਂਗੇ ਕਿਉਂਕਿ ਬਾਹਲਾ ਸਲੋ ਹੋਇਆ ਪਿਆ ਕੰਮ। ਕਿਉਂ ਬਈ?
ਹਾਂ ਹਾਂ ਬਾਈ, ਕਰ ਲਾਂਗੇ ਸੈਟਿੰਗ ਇੱਕ ਦੋ ਦਿਨਾਂ ਚ ਅਸੀਂ।
ਹੋਰ।
ਤੇ ਬਾਕੀ ਵੱਧ ਤੋਂ ਵੱਧ ਆਪਾਂ ਨੂੰ ਉਹ ਕਰੋ ਸਪੋਰਟ।
ਤੇ ਹਜੇ ਹੌਲੀ ਥੋੜ੍ਹੇ ਢਿੱਲੇ ਚੱਲ ਰਹੇ ਸੀ, ਪਰ ਖਿੱਚਦਾ ਹੀ ਕੋਈ ਨਾ ਅੱਜ ਸਫ਼ਰ ਆਪਾਂ ਪੂਰਾ। ਤੇ ਬਾਕੀ ਬਾਈਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਥੇ ਰਹਿਣ ਦਿੱਤਾ। ਉਹਨਾਂ ਨੂੰ ਮਿਲ ਕੇ ਇੱਕ ਵਾਰੀ ਚੱਲਦੇ ਹਾਂ ਆਪਾਂ। ਆ ਜਾ ਫਿਰ। ਠੀਕ ਆ ਬਾਈ। ਹਾਂ ਸੀ ਬਾਈ ਆਪਣਾ।
हेलो भाई साहब, बढ़िया।
बढ़िया बढ़िया। और भाई कैसे हो? चलो मिलते हैं कभी फिर। चले अभी।
भाई को बढ़िया से सपोर्ट करो, लाइक करो, शेयर करो वीडियो को।
ਤੇ ਬਾਕੀ ਬੰਦੇ ਘੈਂਟ ਆ ਬਾਈ ਇੱਧਰ। ਤੇ ਅੱਜ ਦੇਖਦੇ ਆ ਫਿਰ ਕਿੱਥੇ ਰੁਕਿਆ ਜਾਂਦਾ, ਕਿੱਥੇ ਟਿਕਾਣਾ ਵਗੈਰਾ ਮਿਲੂਗਾ। ਵਧੀਆ ਹੀ ਥਾਂ ਜਿੱਥੇ ਆ ਜੇ ਬਸ, ਜਿੱਥੇ ਚਾਰਜ ਲੱਗ ਜਾ ਕਰੇ ਤੇ ਆਪਣਾ ਫਰੈਸ਼ ਹੋਣ ਦਾ ਜੁਗਾੜ ਹੋਵੇ, ਪਾਣੀ ਪੂਣੀ ਦਾ ਪ੍ਰਬੰਧ ਹੋਵੇ। ਬਹੁਤ ਚੀਜ਼ਾਂ ਹੀ ਦੇਖ ਕੇ ਅਸੀਂ ਰੁਕ ਜਾਂਦੇ ਹਾਂ ਤੇ ਉਹ ਚੀਜ਼ਾਂ ਸਾਰੀਆਂ ਪੈਟਰੋਲ ਪੰਪ ਤੇ ਹੀ ਮਿਲਦੀਆਂ, ਬਾਕੀ ਹੋਰ ਕਿਤੇ ਤਾਂ ਮੁਸ਼ਕਿਲ ਹੀ ਆ ਉਹ ਚੀਜ਼ਾਂ ਮਿਲਣੀਆਂ। ਢਾਬੇ ਢੁੱਬੇ ਮੂਹਰੇ ਰੁਕ ਸਕਦੇ ਹਾਂ, ਪਰ ਉੱਥੇ ਐਂ ਵੀ ਅਸੀਂ ਪੈਸੇ ਲਾਉਣੇ ਨਹੀਂ ਗੇ ਪੰਜੀ ਵੀ, ਤੇ ਤਾਂ ਕਰਕੇ ਫਿਰ ਉਹ ਆਖਣਗੇ ਸਾਡੇ ਤੋਂ ਖਾਣ ਪੀਣ ਨੂੰ ਕੁਛ ਲਓ, ਤੇ ਇੰਨਾ ਸਾਡਾ ਬਜਟ ਹੈ ਨਹੀਂ ਗਾ ਹਜੇ। ਚਲੋ ਕੋਈ ਨਾ। ਸਫ਼ਰ ਕਰਤਾ ਸ਼ੁਰੂ ਅੱਜ, ਸਾਈਕਲ ਥੋੜ੍ਹਾ ਜਿਹਾ ਖਿੱਚਾਂਗੇ ਕਿਉਂਕਿ ਬਾਹਲੀ ਘੱਟ ਵਾਟ ਜੀ ਕੱਢੀ ਜਾਂਦੇ ਸੀ ਜਮਾਂ ਹੀ। 11 ਕਿਲੋਮੀਟਰ ਕੱਢਤਾ ਸੀ ਤੇ ਟਾਇਰ ਪੈਂਚਰ ਹੋ ਗਿਆ ਮੇਰੇ ਵਾਲੇ ਮਗਰਲੇ ਸਾਈਕਲ ਦਾ। ਤੇ ਹੁਣ ਸਮਾਨ ਲਾਉਣੇ ਆ, ਪਹਿਲਾਂ ਬੈਗ ਬੂਗ ਲਾਹ ਕੇ ਫਿਰ ਲਾਉਣੇ ਆ ਟਾਇਰ ਪੈਂਚਰ। ਚਲੋ ਜੀ, ਪਹਿਲਾਂ ਸਮਾਨ ਲਾਹ ਦਈਏ ਬੈਗ 'ਚ। ਇੰਨਾ ਢੇਰ ਲਾਤਾ ਬੈਗ 'ਚ ਲਾ ਕੇ, ਉਹ ਪਿਆ ਇੱਕ। ਤੇ ਹੁਣ ਕਰੀਏ ਇਹਨੂੰ ਮੂਧਾ।
ਲਓ ਜੀ, ਟਾਇਰ ਖੋਲ੍ਹ ਲਿਆ, ਮਸਾਂ ਹੀ ਖੋਲ੍ਹਿਆ, ਬਾਹਲਾ ਸਖਤ ਟਾਇਰ ਆ, ਥੋੜ੍ਹਾ ਜਿਹਾ ਛੋਟਾ ਇਹ ਚੱਕੇ ਨਾਲੋਂ। ਟਾਇਟ ਬਾਹਲਾ ਸੀਗਾ, ਮਸਾਂ ਖੋਲ੍ਹਿਆ ਤੇ ਇੱਕ ਪੈਂਚਰ ਤਾਂ ਇੱਥੇ ਆ ਗਿਆ ਆਹ ਸੀਗਾ। ਬਾਕੀ ਇੱਧਰ ਬਾਲਟੀ ਹੈਗੀ ਆ, ਪੈਟਰੋਲ ਪੰਪ ਤੇ ਸਾਈਡ ਹੀ ਤੇ ਰੁਕ ਗਏ ਸੀਗੇ ਅਸੀਂ, ਇਹਦੇ 'ਚ ਪਾ ਕੇ ਦੇਣੇ ਆ। ਹੋਰ ਨਿਕਲਦਾ ਪੈਂਚਰ ਕਿ ਨਹੀਂ ਕੋਈ? ਫੜੀ ਇਹਨੂੰ ਮਾੜਾ ਜਿਹਾ।
ਹਾਂ, ਆ ਗਿਆ ਇੱਕ। ਕਿ ਉਹੀ ਹੈ?
ਉਹੀ ਹੈ ਇਹ ਤਾਂ, ਉਹੀ ਹੈ ਯਾਰ।
ਉਹੀ ਆ। ਟੂਟੀ ਡਬੋ ਕੇ ਦੇਖੀ ਵਾਹਵਾ ਟਾਈਮ। ਚੱਲ ਲਾ ਦੇ। ਐਂ ਹੋਰ ਹੀ ਪਾਸਾ ਲਵਾ।
ਬਾਹਲਾ ਪੰਗਾ ਇਹਦਾ, ਮੱਖੀ ਬਹਿ ਗਈ।
ਲੈ ਉਹ ਕੱਸ ਕੇ ਖੋਲੀ।
ਖੁੱਲਦਾ ਮਸਾਂ ਹੀ ਆ ਇਹ, ਫੇਰ ਕਸਿਆ ਮਸਾਂ ਜਾਂਦਾ।
ਉਹ ਤਾਂ ਲਾ ਦੇ, ਪੱਤੀ ਦੇ ਮੈਨੂੰ।
ਤਾਂ ਬਾਅਦ ਚੋਂ ਲਾ ਲਾਂਗੇ।
ਨਹੀਂ ਨਹੀਂ, ਉਹ ਯਾਰ ਸਟਾਰਟ ਕਰਨ ਦੇ ਜੀ ਡਿੱਗੀ ਚੱਕ।
ਅੱਛਾ ਫਿਰ। ਅਗਰਵਾ ਰਹਿ ਗਿਆ 10 ਕਿਲੋਮੀਟਰ ਤੇ ਸਮਾਂ ਕਾਫੀ ਲੱਗ ਗਿਆ, ਕਿਉਂਕਿ ਪੈਂਚਰ ਤਾਂ ਚਲੋ ਛੇਤੀ ਲੱਗ ਜਾਂਦਾ, ਬਾਕੀ ਸਾਰਾ ਸਾਈਕਲ ਖੋਲ੍ਹਣਾ ਪੈਂਦਾ, ਸਾਰੇ ਬੈਗ ਲਾਹੁਣੇ ਪੈਂਦੇ ਆ, ਫਿਰ ਸਾਰੇ ਬੈਗ ਜੜਨੇ ਪੈਂਦੇ ਆ ਪੈਂਚਰ ਲਾ ਕੇ, ਤਾਂ ਕਰਕੇ ਟਾਈਮ ਬਾਹਲਾ ਲੱਗ ਗਿਆ। ਨਹੀਂ ਤਾਂ ਹੁਣ ਨੂੰ ਕਾਫੀ ਵਾਟ ਕੱਢ ਦਿੰਦੇ ਆਪਾਂ। ਤੇ ਸਮਾਂ ਵੀ ਹੋ ਗਿਆ, ਮੈਨੂੰ ਲੱਗਦਾ 1:30 ਵੱਜ ਗਏ। ਦੇਖਦੇ ਆ ਚਲੋ ਕਿੱਥੇ ਜਾਇਆ ਜਾਂਦਾ ਅੱਜ। ਬਾਕੀ ਵਿਕਰਮ ਆਪਣਾ ਇੱਕ ਦੋਸਤ ਇੱਥੋਂ ਮੰਡੀ ਆਦਮਪੁਰ ਦਾ ਗਾ, ਉਹ ਕਹਿੰਦਾ ਅਗਰਵਾ ਟੱਪ ਕੇ ਥੋੜ੍ਹਾ ਜਿਹਾ ਰੁਕ ਜਿਓ ਅੱਜ ਉੱਥੇ, ਕਹਿੰਦਾ ਉਹ ਵੀ ਰੁਕਣ ਨੂੰ। ਦੇਖਦੇ ਹਾਂ ਚਲੋ ਅੱਜ ਉੱਥੇ ਰੁਕਾਂਗੇ ਸ਼ਾਮ ਨੂੰ। ਤੇ ਬਾਕੀ ਸਫ਼ਰ ਆਪਣਾ ਜਾਰੀ ਆ ਹੁਣ।
ਅਗਰਵਾ ਟੱਪ ਕੇ ਤੇ ਟੋਲ ਗੇਟ ਆਉਂਦਾ, ਉਹ ਤੋਂ ਥੋੜ੍ਹਾ ਜਿਹਾ ਪਹਿਲਾਂ ਵਿਕਰਮ ਦੇ ਰਿਸ਼ਤੇਦਾਰ ਆ, ਤੇ ਉੱਥੇ ਰੁਕੇ ਆਪਾਂ ਤੇ ਚਾਹ ਪਾਣੀ ਲੈ ਕੇ ਆਏ ਆ ਬਾਈ, ਸੇਵਾ ਕਰ ਰਹੇ ਆ ਪੂਰੀ। ਤੇ ਅੱਜ ਇੱਥੇ ਹੀ ਰੁਕਾਂਗੇ ਕਿਉਂਕਿ ਵਿਕਰਮ ਵੀ ਆ ਰਿਹਾ, 5-6 ਵਜੇ ਨੂੰ ਆ ਜੂ ਆਪਣੇ ਕੋਲੇ, ਤੇ ਹੁਣ 3 ਵੱਜ ਚੁੱਕੇ ਆ। ਤੇ ਬਾਕੀ ਅੱਜ ਸਫ਼ਰ ਘੱਟ ਹੀ ਕੱਢਿਆ, ਕੱਢ ਤਾਂ ਹੋਰ ਵੀ ਦਿੰਦੇ, ਵਿਕਰਮ ਕਹਿੰਦਾ ਰੁਕ ਕੇ ਜਾਇਓ ਅੱਜ ਮੇਰੇ ਕੋਲੇ। ਚਲੋ ਕੋਈ ਨਾ, ਆ ਜਾਣ ਦੋ ਭਰਾ ਆਪਣਾ, ਆਊਗਾ ਮਿਲਾਂਗੇ। ਕਿਉਂ ਬਈ?
ਸਹੀ ਗੱਲ ਆ।
ਇੱਕ ਆ ਛੋਟੂ। नाम क्या है?
आयुष।
आयुष, कौन सी क्लास में पढ़ते हो?
फर्स्ट।
फर्स्ट क्लास, ਠੀਕ ਹੈ।
ਇਹੀ ਲੈ ਕੇ ਆਇਆ ਆਪਾਂ ਨੂੰ।
ਹਾਂ, ਇਹੀ ਲੈ ਕੇ ਆਇਆ ਗਾ। ਉਹ ਮੋੜ ਤੇ ਖੜ ਗਿਆ ਸੀ, ਇਹ ਭੱਜਿਆ ਆਉਂਦਾ ਸੀਗਾ ਸਾਡੇ ਸਾਈਕਲ ਦੇਖ ਕੇ ਉੱਧਰੋਂ, ਫਿਰ ਇਹਨੇ ਬੋਲ ਮਾਰਿਆ, ਕਹਿੰਦਾ ਇੱਧਰ ਹੀ ਘਰ ਆ ਜਾਓ, ਆ ਜਾਓ। ਤੇ ਪੀਂਦੇ ਆ ਚਾਹ, ਫਿਰ ਮਿਲਵਾਉਣੇ ਆ ਤੁਹਾਨੂੰ ਵਿਕਰਮ ਨਾਲ ਵੀ ਜਲਦੀ। ਐਨੇ ਅਸੀਂ ਵੀਡੀਓ ਐਡੀਟਿੰਗ ਵਗੈਰਾ ਕਰ ਲਈਏ, ਥੋੜ੍ਹਾ ਜਿਹਾ ਕੰਮ ਆ ਉਹ ਖਤਮ ਕਰ ਲਈਏ। ਮੈਂ ਇਕੱਲੀ ਆਪਦੀ ਵੀਡੀਓ ਐਡੀਟਿੰਗ ਵੀ ਨਹੀਂ ਕਰਦਾ, ਇੱਕ ਹੋਰ ਆਪਣਾ ਹੈਗਾ ਭਾਈ, ਉਹਦੇ ਵੀ ਕੁਛ ਡਾਟਾ ਹੈਗਾ ਮੈਨੂੰ ਦਿੱਤਾ ਹੋਇਆ ਉਹਨੇ, ਤੇ ਉਹਦਾ ਵੀ ਡੇਲੀ ਇੱਕ ਬਲੌਗ ਐਡਿਟ ਕਰਕੇ ਦੇਣਾ ਹੁੰਦਾ ਗਾ ਨਾਲ ਨਾਲ। ਲਓ ਜੀ, ਸ਼ਾਮ ਹੋ ਚੁੱਕੀ ਆ ਹੁਣ ਤੇ ਫੋਨ ਵਗੈਰਾ ਚਾਰਜ ਲਾ ਲਏ ਅਸੀਂ, ਤੇ ਆਪਣੇ ਭਰਾ ਆਏ ਨੇ ਮਿਲਣ। ਵਿਕਰਮ ਨੂੰ ਤੁਸੀਂ ਜਾਣਦੇ ਹੋਵੋਗੇ, ਆਪਣੇ ਨਾਲ ਸਫ਼ਰ ਕਰਿਆ ਸੀਗਾ ਉਦੈਪੁਰ ਤੋਂ ਗੋਆ ਤੱਕ ਹਨਾ, ਮਹਾਰਾਸ਼ਟਰਾ ਵੀ ਘੁੰਮੇ, ਬਹੁਤ ਘੁੰਮੇ ਸੀਗੇ। ਤੇ ਦੂਜਾ ਬਾਈ ਗੁਰੀ ਪਵਨ, ਇਹ ਵੀ ਗੁਰੀ ਆ, ਦੋ ਗੁਰੀ ਹੋ ਗਏ ਅੱਜ। ਤੇ ਇੱਧਰ ਪਿੰਦਰ ਬੈਠਾ। ਹੋਰ ਵਿਕਰਮ ਫਿਰ?
बढ़िया।
ਕੋਈ ਨਈ ਤਾਜ਼?
कुछ नहीं, बस आ गए यार। और की बताओ यार, ਤੁਸੀਂ ਸੁਣਾਓ।
ਵਧੀਆ ਵਧੀਆ, सफ़र बढ़िया है बस, अभी तो 5 दिन ही हुए हैं। जाना गुरी फिर?
जाओ आप जाओ, बढ़िया।
अब तो लोड है सारा सामान साइकिल पे, कपड़े और साइकिल ही उठाने हैं।
निकालनी है बस।
और
लेके ही आनी है बस।
ਬਾਕੀ ਇਹ ਵਿਕਰਮ ਦਾ ਕੈਮਰਾ ਹੈਗਾ, ਵਿਕਰਮ ਨਵਾਂ ਕੈਮਰਾ ਲਿਆਇਆ DJI Action 4, ਤੇ ਇਹਦੇ 'ਚ ਵੀਡੀਓ ਬਣਾ ਰਹੇ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕੁਆਲਿਟੀ ਕਿੱਦਾਂ ਲੱਗੀ। ਹਨੇਰਾ ਹੋਇਆ ਪਿਆ ਨਾਲੇ ਲੋ ਲਾਈਟ ਆ ਜਮਾਂ। ਮੈਨੂੰ ਤਾਂ ਕੁਆਲਿਟੀ ਬਹੁਤ ਘੈਂਟ ਦਿਖ ਰਹੀ ਹੈ। ਬਾਕੀ ਦਿਨੇ ਤਾਂ ਘੈਂਟ ਆਊ ਆਊ, ਜਦੋਂ ਰਾਤ ਨੂੰ ਹੀ ਇੰਨੀ ਵਧੀਆ ਬਣੀ ਜਾਂਦੀ ਹੈ। ਚਲੋ ਕਰਦੇ ਹਾਂ ਗੱਲਬਾਤ ਹੌਲੀ ਹੌਲੀ ਫਿਰ।
ਬਾਹਰ ਜਾ ਕੇ ਆਣਾ, ਵਿਊ ਦੇਖਣਾ।
ਬਾਹਰ ਕਿੱਥੇ?
ਕਿੱਥੇ ਆ ਰੋਡ ਤੇ।
ਜਾਣਾ ਕਿ ਕਿਆ ਕਰਨਾ?
ਚੱਲेंगे।
ਕੋਈ ਨਾ, ਚੱਲ ਦੇਖਦੇ ਹਾਂ। ਬਾਕੀ SD card ਆ ਜਿਹੜਾ, ਮੈਮਰੀ ਕਾਰਡ ਇਹ 'ਚ ਪਾਇਆ ਹੋਇਆ, ਉਹ ਮੇਰੇ ਵਾਲੇ ਕੈਮਰੇ ਦਾ ਸੀ, ਉਹਦੀ ਸਪੀਡ ਸਲੋ ਆ ਗਈ। ਉਹਦੇ ਵਾਸਤੇ ਜੇ ਹਾਈ 4K 'ਚ ਵੀਡੀਓ ਰਿਕਾਰਡ ਕਰਨੀ ਆ ਤਾਂ ਮੈਮਰੀ ਕਾਰਡ ਆ ਜਿਹੜਾ ਉਹ ਮਹਿੰਗਾ ਲੈਣਾ ਪੈਂਦਾ ਹਾਈ ਸਪੀਡ ਵਾਲਾ, ਫੇਰ ਵਧੀਆ ਕੁਆਲਿਟੀ ਆਉਂਦੀ ਹੈਗੀ। ਹੁਣ ਨਾਰਮਲ ਕੁਆਲਿਟੀ ਦਿਖ ਰਹੀ ਹੈ ਹਜੇ, ਮਤਲਬ ਹਾਈ ਕੁਆਲਿਟੀ ਨਹੀਂ ਹੈਗੀ ਇੰਨੀ। ਉਹ SD card ਪਾ ਕੇ ਹੀ ਹੋਊਗੀ। ਅਤੇ ਇੱਕ ਸਰਜੀਤ ਬਾਈ ਵੱਲੋਂ ਲਾਈਟ ਆਈ ਹੈ, ਵਿਕਰਮ ਲੈ ਕੇ ਆਇਆ, ਅਤੇ ਲਾਈਟ ਬਹੁਤ ਕੰਮ ਦੀ ਹੈ, ਸੋਲਰ ਚਾਰਜ ਹੁੰਦੀ ਹੈ ਇਹ ਪੂਰੀ। ਅਤੇ ਲਾਈਟਾਂ ਦਿਖਾਈ ਦਿੰਦੇ ਹਾਂ ਤੁਹਾਨੂੰ, ਚਾਨਣ ਬਹੁਤ ਹੈਗਾ। ਦੋ ਤਿੰਨ ਮੋਡ ਜੇ ਇਹਦੇ 'ਚ।
ਤੇ ਪੁਲਿਸ ਵਾਲਾ।
ਪੁਲਿਸ ਵਾਲਾ ਵੀ ਦਿਖਾ ਦਿੰਦੇ ਆ। ਪੁਲਿਸ ਵਾਲਾ ਮੋਡ ਹੈਗਾ ਇਹ। ਜਦੋਂ ਟੈਂਟ ਟੁੰਟ ਲਾਇਆ ਕਰਾਂਗੇ ਅਸੀਂ, ਲਾ ਦਿਆ ਕਰਾਂਗੇ ਕਿਤੇ ਸੜਕ 'ਤੇ ਟੈਂਟ ਲਾਇਆ, ਫਿਰ ਪੰਗੇ ਨਹੀਂ ਲੈਂਦਾ ਕੋਈ ਸਾਡੇ ਨਾਲ, ਅਗਲੇ ਨੂੰ ਲੱਗੂ ਵੀ ਪੁਲਿਸ ਖੜੀ ਹੈਗਾ।
दूर तो ही लंघे चमकेंगे दूर से ही।
ਹੂੰ।
बड़ी बहुत।
ਬਾਕੀ ਸੋਲਰ 'ਤੇ ਚਾਰਜ ਹੁੰਦੀ ਹੈ, ਦੇਖਾਂਗੇ ਆਪਾਂ ਕੱਲ੍ਹ ਨੂੰ ਕਿੰਨਾ ਕੁ ਟਾਈਮ ਲਾਉਂਦੀ ਹੈ ਚਾਰਜ ਵਗੈਰਾ ਹੋਣ 'ਤੇ, ਹੌਲੀ ਹੌਲੀ ਪਤਾ ਲੱਗ ਜੂ ਇਹਦਾ। ਅਤੇ ਫੋਨ ਵੀ ਚਾਰਜ ਕਰ ਦਿੰਦੀ ਹੈ ਇਹ, ਆਊਟਪੁੱਟ ਦਾ ਵੀ ਦਿੱਤਾ ਹੋਇਆ ਇਹਦੇ 'ਚ ਆਪਸ਼ਨ, ਸੀ ਟਾਈਪ ਨਾਲ ਚਾਰਜ ਹੋ ਜਾਂਦੀ ਹੈ। ਚਲੋ ਵਧੀਆ, ਨਵਾਂ ਸੰਦ ਜੁੜ ਗਿਆ ਆਪਾਂ ਨੂੰ। ਲਓ ਜੀ, ਖਾਣਾ ਆ ਚੁੱਕਿਆ, ਖਾਸਾ ਹੀ ਸਮਾਨ ਆ। ਇਹ ਖਾਂਦੇ ਆ ਹੁਣ। ਐਂ ਦੇ ਨਾ ਓਏ, ਇਹ ਭੂਤ ਬਣਦਾ। ਚਲੋ ਜੀ, ਖਾਂਦੇ ਆ ਰੋਟੀ, ਫਿਰ ਮਾੜਾ ਜਿਹਾ ਬਾਹਰ ਨੂੰ ਚੱਲਦੇ ਹਾਂ ਵਿਕਰਮ ਨਾਲ।
एक महीने लगा लेंगे। चम्मच ले ले पूरी। एक महीने नहीं अपन।
ਤੇ ਗੋਰੇ ਬਾਈ ਤੇ ਚਿੰਟੂ ਬਾਈ ਤੇ ਨਾਲੇ ਇੱਕ ਹੋਰ ਬਾਈ ਹੈ, ਤੇ ਆਰਾਮ ਆਰਾਮ ਨਾਲ ਸੈਰ ਕਰਦੇ ਪਏ ਹੈ ਤੇ ਨਜ਼ਾਰਾ ਵੀ ਖੂਬਸੂਰਤ ਹੈ। ਇਹ ਭਾਈ ਅੱਗੇ ਜਾਏਂਗੇ ਤੇ ਟੂਰ ਕਰੇਂਗੇ ਆਪਣਾ ਸਾਈਕਲ ਨਾਲ।
ਹੁਣ ਆਏ ਸੀ ਬਾਹਰ ਥੋੜੀ ਜਿਹੀ ਸੈਰ ਕਰਨ। ਬਾਕੀ ਕੁਆਲਿਟੀ ਦਾ ਘੈਂਟ ਆ ਯਾਰ ਕੈਮਰੇ ਦੀ ਪੂਰੀ। ਇਹ ਵਿਕਰਮ ਵਾਲਾ ਕੈਮਰਾ ਹੀ ਲੈ ਜਾਈਏ ਟੂਰ ਤੇ।
ਤੇ ਪੈਟਰੋਲ ਪੰਪ ਤੇ ਪੈਟਰੋਲ ਡਲਵਾਉਣ ਆਏ ਸੀ।
ਅੱਗੇ ਟੋਲ ਹੈ 1 ਕਿਲੋਮੀਟਰ ਦੂਰ ਤੇ।
ਹਾਂ, ਆਹ ਟੋਲ ਨੂੰ ਕੜੀ ਵਾਲਾ ਟੋਲ ਕਿਹਾ ਜਾਂਦਾ। ਉਹ ਤਾਂ ਕਿਹਾ ਜਾਂਦਾ ਜਦੋਂ ਆਪਣਾ ਧਰਨਾ ਲੱਗਿਆ ਸੀ ਕਿਸਾਨ ਅੰਦੋਲਨ ਵੇਲੇ, ਉਦੋਂ ਇੱਥੇ ਕੜੀ ਡੇਲੀ ਬਣਦੀ ਸੀ।
ਤੇ ਕਿਸਾਨ
ਅਗਰਵਾਲ ਤੋਂ ਅੱਗੇ ਟੋਲ ਪੈਂਦਾ ਜਿਹੜਾ, ਇਹਨੂੰ ਕੜੀ ਟੋਲ ਕਹਿਣ ਲੱਗ ਗਏ ਹੁਣ। ਰੋਜ਼ ਕੜੀ ਬਣਦੀ ਇੱਥੇ, ਰੋਜ਼ ਕੜੀ ਖਾਂਦੇ ਸੀ ਲੋਕ। ਹੋਟਲ ਦੇਖੋ ਤੁਸੀਂ, ਵੱਡੇ ਵੱਡੇ ਹੋਟਲ ਆ ਵੱਡੇ ਰੋਡ ਤੇ ਤਾਂ ਬਾਈਪਾਸ। ਹਜੇ ਲਾਈਟਾਂ ਬਹੁਤ ਦੂਰ ਆ, ਕਿਵੇਂ ਪੂਰਾ ਬ੍ਰਾਈਟ ਆ।
ਉਹ ਲਗਾ
ਇੱਥੇ ਮੇਰੇ ਵਾਲਾ ਜੇ ਕੈਮਰਾ ਹੁੰਦਾ ਤਾਂ ਉਹਦੇ 'ਚ ਮੂੰਹ ਜੇ ਕਾਲੇ ਜਿਹੇ ਦਿਖੀ ਜਾਂਦੇ ਰਹਿੰਦੇ ਆ, ਉਹ ਤਾਂ ਦਿਨੇ ਵੀ ਦਿਖੀ ਜਾਂਦੇ ਹੈਗੇ, ਰਾਤ ਨੂੰ ਤਾਂ ਦਿਖਣੇ ਹੀ ਦਿਖਣੇ ਆ।
ਪਿੰਡਾਂ ਚ ਲੱਗ ਫੋਟੋ ਦੋਨੋਂ ਲੱਗ।
ਇਹ ਤਾਂ ਰਾਤ ਨੂੰ ਵੀ ਪੂਰਾ ਕਲੀਅਰ ਦਿਖਾਉਂਦਾ, ਮੇਰੇ ਵਾਲਾ ਇੰਨਾ ਦਿਨੇ ਨਹੀਂ ਦਿਖਾਉਂਦਾ ਕਲੀਅਰ ਫੇਸ। ਕੈਮਰਾ ਇਹ ਬਾਈ ਦਾ ਹੈਗਾ ਗਾ DJI Action 4, ਜੇ ਕਿਸੇ ਨੇ ਲੈਣਾ ਤਾਂ ਮੈਂ ਉਹਨੂੰ ਰੈਕਮੈਂਡ ਕਰ ਦੂੰਗਾ। ਬਹੁਤ ਵਧੀਆ ਕੈਮਰਾ ਬਾਈ, ਤੁਸੀਂ ਲੈ ਸਕਦੇ ਹੋ। ਪਰ ਜਿਹੜਾ ਮੇਰੇ ਵਾਲਾ Action 2 ਆ ਉਹ ਨਾ ਲਿਓ, ਉਹਦਾ ਕੋਈ ਫਾਇਦਾ ਨਹੀਂ ਹੁਣ, ਕਿਉਂਕਿ ਉਹ ਬਾਹਲੀ ਪੁਰਾਣੀ ਜਨਰੇਸ਼ਨ ਜੀ ਦਾ ਹੋ ਗਿਆ। ਘੈਂਟ ਆ ਕੰਮ ਉਹ। ਕਿਵੇਂ ਗੇੜਾ ਕੱਢਣਾ ਇਹਦੇ ਚ ਉਹੀ ਆ ਗਿਆ ਨਾ। ਰੈਸਟੋਰੈਂਟ 'ਚ ਵੜ ਚੁੱਕੇ ਹਾਂ ਅਸੀਂ ਹੁਣ। ਕੀ ਟੌਫੀਆਂ ਲੈਣੀਆਂ,
ਕਿਉਂਕਿ ਉਹ ਜ਼ਿਆਦਾ
ਆਈਸਕ੍ਰੀਮ ਲੈਣੀ ਹੈ? ਕਿਆ ਹੀ ਕੁਆਲਿਟੀ ਹੈ ਯਾਰ, ਨਜ਼ਾਰਾ ਆ ਗਿਆ। ਕੁਆਲਿਟੀ ਚੈੱਕ ਕਰ ਬਾਬੇ, ਬਹੁਤ ਘੈਂਟ ਕੁਆਲਿਟੀ ਆਉਂਦੀ ਆ।
ਦੋਨੇ ਇੱਕ ਦੂਜੇ ਦੀ ਅਸੀਂ ਵੀਡੀਓ ਬਣਾ ਰਹੇ ਹਾਂ, ਤੁਹਾਨੂੰ ਜ਼ੂਮ
ਆਹ ਕੈਮਰਾ ਲੈਣਾ, ਦਿਖਾ ਦੇ ਆਪਣੀ ਆਡੀਅੰਸ ਨੂੰ। ਇਸ ਤੋਂ ਬਾਅਦ ਅਸੀਂ
ਹਾਂ, ਆਪਾਂ ਕੈਮਰਾ ਲੈਣਾ ਤੇ ਵੱਧ ਤੋਂ ਵੱਧ ਆਪਣੀ ਸਪੋਰਟ ਕਰੋ ਤਾਂ ਕਿ ਇਹ ਕੈਮਰੇ ਤੱਕ ਅਸੀਂ ਪਹੁੰਚ ਚੁੱਕੀਏ।
ਠੰਡ 'ਚ ਕੁਲਫੀਆਂ ਲੈ ਲਈਆਂ ਸੀ, ਕੁਲਫੀਆਂ ਖਾਵਾਂਗੇ ਹੁਣ ਠੰਡ 'ਚ।
ਇਹਨਾਂ ਨੇ ਕਰਵਾਇਆ
ਚੱਕ
ਰੇਟ ਤੋਂ ਬਾਅਦ
ਠੰਡੀਆਂ ਠਾਰ ਕੁਲਫੀਆਂ
ਠੰਡ ਦੇ ਵਿੱਚ ਕਿਆ ਬਾਤ।
ਠੰਡ ਦੇ ਵਿੱਚ ਨਜ਼ਾਰਾ ਆ ਗਿਆ। ਬਾਕੀ ਐ ਨਹੀਂ ਅਸੀਂ ਬਿਮਾਰ ਹੁੰਦੇ, ਐ ਤਾਂ ਬਾਹਲੇ ਫਿੱਟ ਆ ਅਸੀਂ। ਹੁਣ ਤਾਂ ਭਾਵੇਂ ਲੱਕੜਾਂ ਲੋਹਾ ਖਵਾਈ ਚੱਲੋ, ਸਿਹਤ ਇਹੋ ਜਿਹੀ ਹੋਈ ਪਈ ਆ। ਕਿਉਂ ਬਈ, ਚੱਬ ਕੇ ਛੱਡਦਿਆ ਕਰਾਂਗੇ ਹਰੇਕ ਚੀਜ਼।
ਜਮਾ ਬਿਲਕੁਲ। ਸਾਈਕਲ ਅਸੀਂ ਇਹੀ ਕੰਪਨੀ ਦੇ ਦੁਬਾਰੇ ਲਵਾਂਗੇ ਕਿਉਂਕਿ ਇਹ ਅਸੀਂ ਤੋੜ ਦਾਂਗੇ ਮਹੀਨੇ ਡੇਢ ਮਹੀਨੇ 'ਚ।
ਤੇ ਬਾਈ ਦਾ ਚੈਨਲ ਸਬਸਕ੍ਰਾਈਬ ਕਰੋ ਤੇ ਬਹੁਤ ਮਿਹਨਤ ਕੀਤੀ ਜਾਂਦੀ ਹੈ। ਬਾਈ ਗੁਰੀ ਦਾ ਚੈਨਲ ਜਲਦੀ ਤੇ ਜਲਦੀ ਸਬਸਕ੍ਰਾਈਬ ਕਰੋ ਬਾਈ ਤੇ ਵੀਡੀਓ ਸ਼ੇਅਰ ਕਰੋ ਤੇ ਨੈਕਸਟ ਵੀਡੀਓ ਤੇ ਮਿਲਦੇ ਹਾਂ।
ਹਾਂ
ਜੈ ਬਾਬਾ ਜੀ।
ਜੈ ਬਾਬੇ ਕੀ। ਉਹੀ ਨਾ, ਆਪਾਂ ਵੀ, ਮੈਂ ਵੀ ਵਿਕਰਮ ਨਾਲ ਰਹਿ ਰਹਿ ਪਹਿਲਾਂ ਹਰਿਆਣਵੀ ਸਿੱਖ ਚੁੱਕਿਆ ਹੈਗਾ ਕਾਫੀ, ਸਮਝ ਲੈਣਾ ਮੈਂ ਵਧੀਆ।
ਤੇ ਬਸ ਹੁਣ ਚੱਲੇ ਆ ਘਰ ਨੂੰ। ਕੁਲਫੀਆਂ ਵਗੈਰਾ ਖਾ ਲਈਆਂ ਤੇ ਕਾਫੀ ਵਧੀਆ ਦਿਨ ਰਿਹਾ ਅੱਜ ਆਪਣਾ। ਬਸ ਥੋੜਾ ਜਿਹਾ ਸਾਈਕਲ ਜਿਹੜਾ ਪੈਂਚਰ ਹੋਇਆ ਸੀ, ਉਹਦੇ ਕਰਕੇ ਵਾਟ ਘੱਟ ਕੱਢੀ ਗਈ। ਚੱਲ ਇੰਨੇ ਨਾਲ ਆਪਾਂ ਆਪਣੇ ਦੋਸਤਾਂ ਨੂੰ ਮਿਲ ਗਿਆ। ਬਾਕੀ ਜਿਹੜੀ ਵੀ ਚੀਜ਼ ਹੁੰਦੀ ਹੈ ਚੰਗੇ ਵਾਸਤੇ ਹੀ ਹੁੰਦੀ ਹੈਗੀ, ਇਹੀ ਸੋਚ ਕੇ ਚੱਲਦੇ ਹੁੰਦੇ ਅਸੀਂ ਬਸ। ਚਾਹੇ ਕਿੱਡਾ ਹੀ ਮਾੜਾ ਹੋਈ ਜਾਵੇ, ਕੁਛ ਨਾ ਕੁਛ ਚੰਗਾ ਹੋਣਾ ਹੀ ਹੁੰਦਾ ਇਹ ਤੋਂ ਬਾਅਦ। ਤੇ ਬਸ ਕਰਦੇ ਹਾਂ ਬਲੌਗ ਦੀ ਸਮਾਪਤੀ ਅੱਜ। ਸੌਂਦੇ ਹਾਂ ਜਾ ਕੇ, ਸਵੇਰੇ ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ 'ਚ।